ਪੰਜਾਬ ਵਿੱਚ ਹੜ੍ਹ ਆਉਣੇ ਕੋਈ ਨਵੀਂ ਗੱਲ ਨਹੀਂ ਹੈ। ਸਦੀਆਂ ਤੋਂ ਇਹ ਧਰਤੀ ਦਰਿਆਵਾਂ ਦੇ ਨਾਲ ਜੂਝਦੀ ਆ ਰਹੀ ਹੈ, ਪਰ ਇੱਕ ਵੱਡਾ ਫਰਕ ਹੈ। ਪਹਿਲਾਂ ਹਾੜ ਕੁਦਰਤੀ ਹੁੰਦੇ ਸਨ, ਪਰ ਅੱਜ ਦੇ ਹਾੜ ਵੱਡੇ ਹਿੱਸੇ ਦੇ ਵਿੱਚ ਕਹਿ ਲਵੋ Man Made ਦਾ ਨਤੀਜਾ ਨੇ। ਆਓ ਜਾਣਦੇ ਹਾਂ ਕਿਵੇਂ।
ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ।
ਲੈ ਬੁਰਲਾ, ਲੈ ਬੁਰਲਾ, ਬੁਰ ਬੁਰਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ, ਮਰ ਗਈ, ਲੈ ਗਈ ਉਹ ਲੈ ਗਏ, ਮਰ ਗਏ।
ਉਹ ਪਾਣੀ ਪੈ ਗਿਆ ਇੱਧਰ। ਤੂੰ ਸਾਡਾ ਚੰਗੀ ਨਹੀਂ ਕੀਤੀ ਗੁਰੂ ਸਾਹਿਬ, ਗੁਰੂ ਸਾਹਿਬ ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ।
ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਮੈਂ ਮੈਂ ਵੇਖਿਆ ਜਾਣਾ ਪਰ ਅੱਜ ਮੈਂ ਜਾਣਾ ਨਾਲ ਹੀ।
ਉਹ ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਵਾਹਿਗੁਰੂ ਚੰਗੀ ਨਹੀਂ ਕੀਤੀ। ਵਾਹਿਗੁਰੂ ਤੂੰ, ਵਾਹਿਗੁਰੂ ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਚੌਦਾਂ ਦਿਨ ਮਰ ਗਿਆ, ਮਰ ਗਿਆ ਚੌਦਾਂ ਦਿਨ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪੈਂਦੇ ਪਏ ਕੋਲੋਂ।
ਅੱਜ ਅਸੀਂ ਇੱਕ ਇਤਿਹਾਸਕ ਕਹਾਣੀ ਦੇ ਨਾਲ ਸ਼ੁਰੂ ਕਰਦੇ ਹਾਂ ਤੇ ਫਿਰ ਵੇਖੀਏ ਕਿ ਕਿਵੇਂ ਅੱਜ ਅਸੀਂ ਆਪ ਹੀ ਆਪਣੇ ਹੜ੍ਹਾਂ ਨੂੰ ਸੱਦਾ ਦਿੰਦੇ ਹਾਂ। ਗੱਲ ਕਰਦੇ ਹਾਂ ਸਾਲ ਸਤਾਰਾਂ ਸੌ ਤਿਰਾਸੀ ਦਾ। ਬਿਆਸ ਤੇ ਸਤਲੁਜ ਦੇ ਮਿਲਾਪ ਵਾਲੇ ਇਲਾਕੇ ਵਿੱਚ ਇੰਨਾ ਵੱਡਾ ਹੜ੍ਹ ਆਇਆ ਕਿ ਪਿੰਡਾਂ ਦੇ ਪਿੰਡ ਪਾਣੀ ਹੇਠਾਂ ਦੱਬੇ ਗਏ। ਖੇਤ, ਘਰ, ਪਸ਼ੂ ਸਭ ਕੁਝ ਇੱਕ ਰਾਤ ਵਿੱਚ ਤਬਾਹ ਹੋ ਗਿਆ। ਲੋਕ ਕਹਿੰਦੇ ਸਨ ਕਿ ਜਿੱਥੇ ਕੱਲ੍ਹ ਤੱਕ ਸੋਨੇ ਵਰਗੇ ਖੇਤ ਸਨ, ਉੱਥੇ ਪਾਣੀ ਦਾ ਸਮੁੰਦਰ ਬਣ ਗਿਆ। ਜੇ ਗੱਲ ਕਰਦੇ ਹਾਂ ਅਠਾਰਾਂ ਸੌ ਸੈਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਵੀ ਇੱਕ ਭਿਆਨਕ ਹੜ੍ਹ ਆਇਆ ਸੀ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਵੱਡਾ ਫੈਸਲਾ ਕੀਤਾ। ਉਸ ਸਾਲ ਕਿਸਾਨਾਂ ਅਤੇ ਗਰੀਬਾਂ ਲਈ ਅੰਨ ਦੇ ਕੋਠੇ ਖੋਲ੍ਹ ਦਿੱਤੇ ਗਏ ਸਨ। ਉਹ ਸਮੇਂ ਸੀ ਜਦੋਂ ਰਾਜੇ ਮਹਾਰਾਜੇ ਲੋਕਾਂ ਦੇ ਨਾਲ ਖੜਦੇ ਸਨ, ਪਰ ਅੱਜ ਦਾ ਕੀ ਹਾਲ ਹੈ ਸਭ ਨੂੰ ਪਤਾ। ਹੁਣ ਥੋੜ੍ਹਾ ਨੇੜਲੇ ਸਮੇਂ ਵਿੱਚ ਚੱਲਦੇ ਹਾਂ। ਸਾਲ ਸੀ ਉੱਨੀ ਸੌ ਅਠਾਸੀ।
ਪੰਜਾਬ ਦੇ ਲੋਕ ਅੱਜ ਵੀ ਉਸ ਹਾੜ ਨੂੰ ਨਹੀਂ ਭੁੱਲੇ। ਸਤਲੁਜ ਦਰਿਆ ਨੇ ਆਪਣੇ ਰਾਹ ਵਿੱਚ ਆਉਣ ਵਾਲੇ ਕਈ ਜ਼ਿਲ੍ਹਿਆਂ ਨੂੰ ਤਬਾਹ ਕਰ ਦਿੱਤਾ। ਮਾਝਾ, ਮਾਲਵਾ, ਦੁਆਬਾ ਦੇ ਕਈ ਇਲਾਕੇ ਹਫ਼ਤਿਆਂ ਤੱਕ ਪਾਣੀ ਹੇਠਾਂ ਰਹੇ। ਉਸ ਹਾੜ ਵਿੱਚ ਹਜ਼ਾਰਾਂ ਲੋਕ ਬੇਘਰ ਹੋ ਗਏ, ਕਈਆਂ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਲੋਕ ਛੱਤਾਂ ਤੇ ਚੜ੍ਹ ਕੇ ਮਦਦ ਦੀ ਉਡੀਕ ਕਰਦੇ ਰਹੇ। ਉਸ ਵੇਲੇ ਰੇਡੀਓ ਅਤੇ ਟੈਲੀਵਿਜ਼ਨ ਤੇ ਸਿਰਫ ਇੱਕ ਹੀ ਖਬਰ ਸੀ, ਪੰਜਾਬ ਹਾੜ ਹੇਠ। ਇਹ ਉੱਨੀ ਸੌ ਅਠਾਸੀ ਦਾ ਹਾੜ ਲੋਕਾਂ ਦੀ ਯਾਦ ਵਿੱਚ ਅੱਜ ਵੀ ਸਭ ਤੋਂ ਵੱਡੇ ਹਾੜ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿਸ ਨੂੰ ਅੱਜ ਵੀ ਲੋਕ ਯਾਦ ਕਰਦੇ ਨੇ। ਅੱਜ ਦੇ ਸਮੇਂ ਵੱਲ ਆਈਏ, ਅਸੀਂ ਅਜੇ ਵੀ ਹਾੜ ਵੇਖ ਰਹੇ ਹਾਂ, ਪਰ ਉਹਨਾਂ ਦੀ ਸ਼ਕਲ ਬਦਲ ਚੁੱਕੀ ਹੈ। ਕੁਦਰਤ ਦਾ ਪਾਣੀ ਤਾਂ ਇੱਕ ਕਾਰਨ ਹੈ, ਪਰ ਅੱਜ ਦੇ ਹਾੜ ਦੇ ਪਿੱਛੇ ਮਨੁੱਖ ਦੀ ਸਭ ਤੋਂ ਵੱਡੀ ਸਾਜ਼ਿਸ਼ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਰਿਆਵਾਂ ਦੇ ਰਸਤੇ ਰੋਕਣਾ। ਅਸੀਂ ਪੁਲ ਦਰਿਆ ਬੰਦ ਕਰ ਦਿੱਤੇ ਤੇ ਕੰਕਰੀਟ ਦੀਆਂ ਇਮਾਰਤਾਂ ਦਰਿਆਵਾਂ ਦੇ ਨੇੜੇ ਖੜੀਆਂ ਕਰ ਦਿੱਤੀਆਂ। ਪਾਣੀ ਨੂੰ ਨਿਕਲਣ ਦਾ ਰਸਤਾ ਨਹੀਂ ਮਿਲਦਾ ਤੇ ਫਿਰ ਉਹ ਪਿੰਡਾਂ ਸ਼ਹਿਰਾਂ ਵਿੱਚ ਦੀ ਹੋ ਜਾਂਦਾ ਹੈ। ਦੂਜਾ ਹੈ ਜ਼ਮੀਨ ਹੇਠਲੇ ਪਾਣੀ ਦੀ ਬਰਬਾਦੀ। ਹਰੀ ਕ੍ਰਾਂਤੀ ਨਾਲ ਪੰਜਾਬ ਨੇ ਦੁਨੀਆ ਨੂੰ ਅੰਨ ਦਿੱਤਾ, ਪਰ ਜ਼ਮੀਨ ਹੇਠਲਾ ਪਾਣੀ ਬੇਹਿਸਾਬ ਖਿੱਚ ਲਿਆ। ਹੁਣ ਮੀਂਹ ਪੈਣ ਤੇ ਉਹ ਪਾਣੀ ਜ਼ਮੀਨ ਵਿੱਚ ਸਮਾਉਣ ਦੀ ਬਜਾਏ ਹੜ੍ਹਾਂ ਦਾ ਰੂਪ ਬਣਦਾ ਹੈ। ਸ਼ਹਿਰਾਂ ਤੇ ਪਿੰਡਾਂ ਵਿੱਚ ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਵੀ ਥੋੜਾ ਜਿਹੀ ਬਾਰਿਸ਼ ਵੀ ਹੜ੍ਹ ਵਰਗੇ ਹਾਲਾਤ ਪੈਦਾ ਕਰ ਦਿੰਦੀ ਹੈ, ਜਦੋਂ ਕਿਸੇ ਹਿਸਾਬ ਜਾਂ ਢੰਗ ਨਾਲ ਪਾਣੀ ਦਾ ਨਿਕਾਸ ਨਾ ਹੁੰਦਾ ਹੋਵੇ। ਸਭ ਨੂੰ ਪਤਾ ਹੈ, ਪਿਛਲੇ ਸਾਲਾਂ 'ਚ ਅਸੀਂ ਵੇਖਿਆ ਕਿ ਕਈ ਜ਼ਿਲ੍ਹੇ ਹਫ਼ਤਿਆਂ ਤੱਕ ਪਾਣੀ ਹੇਠਾਂ ਰਹੇ, ਲੋਕ ਛੱਤਾਂ ਤੇ ਬੈਠੇ ਮਦਦ ਦੀ ਉਡੀਕ ਕਰਦੇ ਰਹੇ। ਇਹ ਸਿਰਫ ਕੁਦਰਤੀ ਹੜ੍ਹ ਨਹੀਂ ਸੀ, ਇਹ ਮਨੁੱਖੀ ਲਾਪਰਵਾਹੀ ਦਾ ਵੱਡਾ ਨਤੀਜਾ ਵੀ ਸੀ। ਇਹ ਸਾਲ ਵੀ ਪਾਣੀ ਨੇ ਹਾਹਾਕਾਰ ਮਚਾਈ ਹੋਈ ਹੈ। ਕੋਈ ਅਜਿਹਾ ਏਰੀਆ ਨਹੀਂ ਬਚਿਆ ਜਿੱਥੇ ਪਾਣੀ ਨਾ ਪਹੁੰਚਿਆ ਹੋਵੇ ਤੇ ਇਸ ਵਾਰ ਤਾਂ ਕਹਿੰਦੇ ਨੇ ਉੱਨੀ ਸੌ ਅਠਾਸੀ ਨਾਲੋਂ ਵੀ ਪਾਣੀ ਨੇ ਹੱਦਾਂ ਪਾਰ ਕਰ ਦਿੱਤੀਆਂ। ਪਾਣੀ ਦਾ ਪੱਧਰ ਕਦੇ ਵੱਧ ਜਾਂਦਾ ਹੈ ਤੇ ਕਦੇ ਘਟ ਜਾਂਦਾ ਹੈ। ਕੀ ਹੋ ਰਿਹਾ ਹੈ, ਇਹ ਕਿਸੇ ਨੂੰ ਨਹੀਂ ਪਤਾ। ਇਤਿਹਾਸ ਸਾਨੂੰ ਦੱਸਦਾ ਹੈ ਕਿ ਹੜ੍ਹ ਪੰਜਾਬ ਦਾ ਸਦੀਆਂ ਤੋਂ ਹਿੱਸਾ ਰਹੇ ਨੇ, ਸਤਾਰਾਂ ਸੌ ਤਿਰਾਸੀ, ਅਠਾਰਾਂ ਸੌ ਸੈਂਤੀ, ਉੱਨੀ ਸੌ ਅਠਾਸੀ ਤੋਂ ਲੈ ਕੇ ਅੱਜ ਤੱਕ। ਪਰ ਫਰਕ ਇਹ ਹੈ ਕਿ ਅੱਜ ਦੇ ਹੜ੍ਹ ਅਸੀਂ ਆਪ ਵਧਾ ਰਹੇ ਹਾਂ। ਸਵਾਲ ਇਹ ਹੈ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਲੋਕਾਂ ਨੂੰ ਬਚਾਉਣ ਲਈ ਅੰਨ ਦੇ ਕੋਠੇ ਖੋਲ੍ਹੇ ਸਨ, ਅੱਜ ਅਸੀਂ ਵੀ ਆਪਣੇ ਜ਼ਿੰਮੇਵਾਰੀ ਲਈ ਤਿਆਰ ਹਾਂ ਕਿ ਅਸੀਂ ਮਨੁੱਖੀ ਹੜ੍ਹਾਂ ਨੂੰ ਰੋਕ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਸੁਰੱਖਿਅਤ ਪੰਜਾਬ ਛੱਡ ਸਕਦੇ ਹਾਂ, ਕਿ ਜਿਵੇਂ ਅਸੀਂ ਰੁੱਖ ਲਾਉਣੇ, ਧਰਤੀ ਹੇਠਲਾ ਪਾਣੀ ਬਰਬਾਦ ਕਰਨਾ, ਤਾਂ ਜਾਂ ਕੀ ਅਸੀਂ ਇਸ ਨੂੰ ਨਵੇਂ ਢੰਗ ਦੇ ਨਾਲ ਖੇਤੀ ਲਈ, ਸਿੰਚਾਈ ਲਈ ਵਰਤ ਸਕਦੇ ਹਾਂ, ਜਾਂ ਹੁਣ ਜਿਹੜੇ ਹਾੜ ਆਏ ਨੇ ਇਹਨਾਂ ਨੂੰ ਅਸੀਂ ਕਿਵੇਂ ਅਗਲੀ ਵਾਰ ਕਾਬੂ ਕਰਨਾ ਹੈ, ਕਿ ਅਸੀਂ ਨਵੀਆਂ ਤਕਨੀਕਾਂ ਬਣਾ ਸਕਦੇ ਹਾਂ। ਇਸੇ ਤਰ੍ਹਾਂ ਦੀਆਂ ਹੋਰ ਦਿਲਚਸਪ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਮੈਂ Gurchet Singh Aulakh, ਤੁਸੀਂ ਦੇਖ ਰਹੇ ਹੋ Lok Vision Tv. ਸਤਿ ਸ੍ਰੀ ਅਕਾਲ।